ਮਰ ਰਿਆ ਵਿੱਚ ਮੈਂ ਰਬੀ ਜੀ ਨਾਲ ਗੱਲ ਨਹੀਂ ਕਰਦਾ ਜੀ ਅੱਜ ਦੇ ਹਿਸਾਬ ਨਾਲ ਆਪਣੇ ਦੀਏ ਦੇ ਹਿਸਾਬ ਨਾਲ ਗੁਰੂ ਸਾਹਿਬ ਦੀ ਦੇਖੋ ਇਹਨੇ ਥੋੜਾ ਜਿਹਾ ਜੇ ਕਰ ਦਿੱਤਾ ਜੀ ਪਹਿਲਾ ਜਿੰਨੇ ਵੀ ਸਾਡੇ 1.5 ਸੈਂਟਰ ਆ ਉੱਥੇ ਉਹ ਦੱਲਾ ਮੈਂ ਜਿੰਨਾ ਜਿਹੜਾ ਅਸਸਤੀ ਹੁੰਦਾ ਚੌੜਾ ਕੋਈ ਜੂਨੀਅਰ ਭੇਜਦਾ ਆਉਂਦਾ ਉਹ ਨਾਲ ਦਾ ਕਿ ਦੱਨਾ ਮੈਂ ਸਾਹਮਣੇ ਕੋਈ ਦਾ ਬੱਚੇ ਰਸਾ ਕਰਦਾ ਰਹਿੰਦਾ ਕੀ ਕਰਦਾ ਜਿੱਪਾ ਕਰਦਾ ਝੋਮੇ ਦਾ ਫਾਮ ਜਣਾ ਦਿੰਦਾ ਕੋਲ ਦਾ ਭਰਨਾ ਮਨ ਦਿੰਦਾ ਅੱਜ ਤੱਕ ਦਾ ਇਹ ਰਿਗਰ ਹੈ ਕਿ ਸਾਰਸ ਨੇ ਮੈਨੂੰ ਕਿਹਾ ਵੀ ਤੁਸੀਂ ਜੋ ਸਾਡਾ ਐਗਜ਼ਾਮਪਲ ਕੋਲ ਇਨਫਰਮੇਸ਼ਨ ਸਾਰੇ ਮਿਲ ਸਕਦੀ ਹੈ ਅ ਕਵੇਰੇ ਦੇ ਟੂ ਕੰਡ ਦਾ ਬਾਕਸ ਉਹਦੀ ਸ਼ੋਰਟ ਮਦਰ ਪ੍ਰਾਈਸ ਵਿਦ ਅ ਲੋਟ ਆਫ ਐਕਚੁਅਲੀ ਇਟਸ ਨਾਟ ਅਬਾਊਟ ਪ੍ਰਾਈਸ ਇਟ ਸ਼ੁਡ ਨਾਟ ਬੀ ਡਿਫਰਿੰਗ ਇਨ ਦਾ ਨੈਗੇਟਿਵ ਸਾਈਡ ਦੁਨੀਆ ਦੇ ਵਿੱਚ ਜਿੱਥੇ ਵੀ ਕਿਹਾ ਹੈਗਾ ਕਿ 골ਡ ਨੂੰ ਹੋ ਰਿਹਾ ਹੈ ਕਿ ਜਿਸ ਚੀਜ਼ ਦੀ ਡਿਮਾਂਡ ਹੋਏਗੀ ਨਾ ਉਹ ਦੀ ਸਪਾਈਰ ਰਹੇਗੀ ਵੀ ਐਂਡ ਰੰਸ ਵੀ ਐਂਡ ਕ੍ਰੋਸਟਿਚੂਸ਼ਨ ਜਿਹੜੀ ਚੀਜ਼ ਦੀ ਡਿਮਾਂਡ ਹੈ ਉਹਦੇ ਚ ਜਿਹੜੀ ਪੁਲਿਸ ਐ ਉਹ ਸਪਾਈਰ ਰਿਡਕਸ਼ਨ ਨਹੀਂ ਕਰ ਪਾਇਆ ਕਿ ਜਿੰਨੀ دیر ਉਹਦੇ ਨਾਲ ਕੋਰਸਪੋਨਡਿੰਗ ਉਹਦੀ ਦਮਾਨ ਰਿਡਕਸ਼ਨ ਨਹੀਂ ਹੋਈ ਕਿ ਜਿਹੜੀ ਕਿ ਆਪਾਂ ਨੇ ਕਰਨੀ ਆ ਉਹਦੀ ਜਿੱਥੇ ਨੇ ਕਰਨੀ ਆ ਪੁਰਾਣੀ ਤੋਂ ਸਟਾਫ ਨੇ ਕਰਨੀ ਆ ਸੀ ਕਰਦੀ ਆ ਜੇ ਅਸੀਂ ਆਪਨੇ ਕੰਮ ਕਰਾਂਗੇ ਜੇ ਉਹ ਪੋਸਟ ਕਰ ਸਕਦੀ ਹੁੰਦੀ ਤੇ ਸਿੱਧੀ ਚ ਗੱਲ ਹੈ ਜੀ ਜੇ ਇਹਨਾਂ ਦੀ ਕੰਟਰੋਲ ਟਾਈਪਰੀ ਐ ਤੇ ਅੱਜ ਵੀ ਜਿਹਨਾਂ ਦੇ ਵਿੱਚ ਮੋਬਾਈਲ ਮਿਲਦੇ ਆ ਤੇ ਆਧਵੀ ਜਿਹਨਾਂ ਨੂੰ ਫਸੇ ਕਿੱਲ ਰਹੇ ਆ ਫਿਰ ਉਹ ਜਿਹੜੀ ਪਾਲੇ ਤੋਂ ਡਰਾਈਵ ਦੇ ਰਿਹਾ ਕਿੰਨੀ ਘੰਟੇ ਜੇਲ ਹੁੰਦੀ ਆ ਜੀ ਕਿ ਕਦੋਂ ਦਾ ਸਟਾਫ ਹੁੰਦਾ ਆ ਜੇ ਉੱਤੇ ਨਹੀਂ ਕਰ ਸਕਦੇ ਤਾਂ ਉਹਦੇ ਤੋਂ ਕਰਾ ਲਿਆ ਆਪਣਾ ਜ ਜਿਹਦੀ ਦਾ ਡਿਮਾਂਡ ਹੈਗੀ ਉਹ ਇਸ ਤਰ੍ਹਾਂ ਦੇ ਜਿਹੜੀ ਸਪਲਾਈ ਪੰਜਾਬ ਦਾ ਸਭ ਤੋਂ ਵੱਡਾ ਦੁਖਾਂਤ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੇ ਬਹੁਤ ਪ੍ਰਾਂਲੇ ਕਰ ਰਿਹਾ ਨਸ਼ਾ ਆ ਰਿਹਾ ਜੀ ਪਾਕਿਸਤਾਨ ਤੋਂ ਆ ਰਿਹਾ ਡਰੋਨ ਰਾਹੀਂ ਆ ਰਿਹਾ ਹੋ ਸੈਕਟਰ ਗਵਰਨਮੈਂਟ ਨੇ ਕੰਟਰੋਲ ਕਰਨਾ ਨਸ਼ਾ ਆ ਰਿਹਾ ਗੁਜਰਾਤ ਤੋਂ ਆ ਰਿਹਾ ਮਹਾਰਾਸ਼ਟਰ ਤੋਂ ਆ ਰਿਹਾ ਜਿਹੜਾ ਉੱਥੇ ਜਿਹੜੇ ਤੁਹਾਡੇ ਜਿੰਨੇ ਵੀ ਪੋਰਟਸ ਆ ਗਏ ਉੱਥੋਂ ਆ ਰਿਹਾ ਦੂਤੀਆ ਸਟੇਟ ਤੋਂ ਆ ਰਿਹਾ ਪੰਜਾਬ ਦੇ ਵਿੱਚ ਨਸ਼ਾ ਬਾਹਰੋਂ ਆ ਰਿਹਾ ਜਿਹੜਾ ਮੈਡੀਕਲ ਨਸ਼ਾ ਜਿਵੇਂ ਤੁਹਾਡੇ ਬਦੀ ਦੇ ਵਿੱਚ ਫੱਕ ਰਿਆ ਸੀ ਉੱਥੋਂ ਆਂਦਾ ਸੀਗਾ ਜੀ ਇਹਦੇ ਵਾਸਤੇ ਜਿਹੜਾ ਹੈਗਾ ਪੁਲਿਸ ਆਪਣਾ ਆਪਣੇ ਤਰੀਕੇ ਨਾਲ ਬਹੁਤ ਵਧੀਆ ਕੋਸ਼ਿਸ਼ ਕਰ ਰਹੀ ਹੈ ਬਹੁਤ ਬੰਦੇ ਫੜਿਆ ਖੇਰਵਾਲ ਨਾਲ ਫੜਿਆ ਪੁਲਿਸ ਆਪਣਾ ਪੂਰੀ ਕੋਸ਼ਿਸ਼ ਕਰਦੀ ਆ ਤੰਦੇਈ ਦਾ ਤੇ ਆਪਾਂ ਵੀ ਆਪਣਾ ਯੋਗਦਾਰ ਪਾਈ ਹੈ ਜੀ ਇਹਦੇ ਵਿੱਚ ਦੀ ਡਿਮਾਂਡ ਰਿਡਕਸ਼ਨ ਹੈ ਪਾਰਟਮੈਂਟ ਨੇ ਕਰਦੀਆਂ ਹਾਰਮਨ ਰਿਡਕਸ਼ਨ ਹੈ ਜਿਹੜੀ ਟੀਕੇ ਲਾਉਂਦੇ ਆ ਉਹਨਾਂ ਨੂੰ ਮੈਂ ਬੇਇੱਜ਼ਤੀ ਕਰਦਾ ਜਿੰਨੇ ਵੀ ਜਿਹੜਾ ਵੀ ਮੇਰੀ ਆਵਾਜ਼ ਸੁਣਦਾ ਵੀ ਜਿਹੜਾ ਬੱਚਾ ਟੀਕਾ ਲਾਉਂਦਾ ਉਹਨੂੰ ਸਾਡੇ ਕੋਲ ਲਿਆਓ ਅਸੀਂ ਉਹਨੂੰ ਦਾਖਲ ਕਰਾਂਗੇ ਸਿਹਤ ਵਿਭਾਗ ਦੇ ਕਰਮਚਾਰੀ ਨਾਲ ਕੰਟੈਕਟ ਕਰੋ ਉਹਦੇ ਉਹਦੇ ਟੀਕੇ ਲਾਣੇ ਬੰਦ ਕਰਾ ਕੇ ਗੋਲੀਆਂ ਤੇ ਪਾ ਦਾਂਗੇ ਗੋਲੀਆਂ ਛਡਾ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾ ਦਾਂਗੇ ਇਹ ਅਸੀਂ ਸਾਰਾ ਕੁਝ ਕਰਾਂਗੇ ਪੰਜਾਬ ਸਰਕਾਰ ਕਮਿਟਡ ਹੈ ਇਹਦੇ ਵਾਸਤੇ ਮਾਨ ਸਾਹਿਬ ਜਿਹੜੇ ਕਿੰਨੇ ਇੰਥੇ ਆਏ ਸ਼ਹਿਰ ਤੋੜ ਕੇ ਦੇਖੋ ਨਸ਼ਾ ਸੁਡਾ ਉਹਦੇ ਵਾਸਤੇ ਨਵੀਂ ਨਵੀਂ ਜਿਹੜੀ ਪੌਲਿਸੀ ਲੈ ਕੇ ਆ ਰਹੇ ਆ ਨ ਉਹਦਾ ਨਸ਼ਾ ਛਡਾ ਕੇ ਉਹਨੂੰ ਉਹਦੀ ਉਹਦੀ ਕਾਉਂਸਲਿੰਗ ਕਰਕੇ ਫੈਮਿਲੀ ਕਾਉਂਸਲਿੰਗ ਕਰਕੇ ਉਹਨੂੰ ਕੋਈ ਕੰਮ ਸਤਾ ਕੇ ਕੰਮ ਤੇ ਲਾਣਾ ਖੇਡਣ ਲਾਣਾ ਕਿਸੇ ਉਹਨੂੰ ਚੰਗੇ ਕੰਮ ਚੰਗੇ ਪਾਸੇ ਲਾਣਾ ਤੇ ਜਿਹੜੇ ਜਿਹੜੇ ਨਸ਼ਾ ਵੇਚਣ ਵਾਲੇ ਆ ਚੱਟਮਾਰ ਆ ਉਹਨਾਂ ਨੂੰ ਸਾਰਿਆਂ ਨੂੰ ਪਾਸੇ ਲਾਣਾ ਸੋ ਇਹ ਉਹਨਾਂ ਨੂੰ ਜਿਹੜਾ ਜਿੰਨਾਂ ਦੇ ਵਿੱਚ ਲੱਪਣਾ ਇੱਕ ਜਿਹੜਾ ਨਸ਼ਾ ਕਰਦਾ ਉਹ ਮਰੀਜ਼ ਹੈ ਉਹਦੇ ਉਹਦੇ ਨਾਲ ਅਮਦਾਰਦੀ ਨਾਲ ਉਹ ਡੀਕ੍ਰਿਮਨਲਾਈਜ਼ ਕਰ ਰਹੇ ਆ ਜੀ ਨਵੀਂ ਪਾਲਿਸੀ ਲੈ ਕੇ ਆ ਰਹੇ ਆ ਇਸੇ ਤਰ੍ਹਾਂ ਬੱਚਿਆਂ ਵਿੱਚ ਸੂ ਸਾਈਡ ਦੀ ਟ੍ਰੈਂਡੈਂਸੀ ਆ ਉਹਦੇ ਵਾਸਤੇ ਪਾਲਸੀ ਲੈ ਕੇ ਆ ਰਹੇ ਆ ਅਸੀਂ ਇੱਕ ਪੂਰਾ ਇੱਕ ਰੋਬਸਟ ਜਿਹੜਾ ਮੈਕੈਨਿਜ਼ਮ ਬਣਾ ਕੇ ਦੇਵਾਂਗੇ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਰੱਖਿਓ ਸਾਡਾ ਸਾਥ ਦਿਓ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਆਪਣੇ ਪਿੰਡ ਨੂੰ ਆਪਣੇ ਮੁੱਲੇ ਨੂੰ ਨਸ਼ਾ ਮੁਕਤ ਕਰੋ ਸ਼ੁਰੂਆਤ ਆਪਣੇ ਘਰ ਤੋਂ ਕਰੋ ਆਪਣੇ ਘਰ ਤੋਂ ਆਪਣੇ ਪਿੰਡ ਤੋਂ ਆਪਣੇ ਮੁੱਲੇ ਤੋਂ ਜੇ ਆਪਾਂ ਇਹ ਕਰਾਂਗੇ ਤਾਂ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਏਗਾ ਬਹੁਤ ਬਹੁਤ